ਕਦੇ ਨਿਤਾਰ ਨਹੀਂ ਹੈ ਕਲਗੀਧਰ ਪਾਤਸ਼ਾਹ ਜੀ ਨੇ ਆਪ ਜੀ ਨੂੰ ਬਹੁਤ ਮਾਣ ਦਿੱਤਾ ਹੈ ਜਦੋਂ ਪਾਤਸ਼ਾਹ ਆਖਦੇ ਨੇ ਇਨਹੀ ਕੀ ਕਿਰਪਾ ਕੇ ਸਜੇ ਹਮ ਹੈ ਨਾਮੋਸੋ ਕਰੀਬ ਕਰੋੜ ਕਰੇ ਤਾਂ ਤੁਸੀਂ ਗੁਰੂ ਕੀ ਸੰਗਤ ਨੂੰ ਮੈਨੂੰ ਬੜੀ ਖੁਸ਼ੀ ਹੋਈ ਕਿ ਤੁਸੀਂ ਗੁਰੂ ਸਾਹਿਬ ਜੀ ਦੀ ਸਿੱਖੀ ਨੂੰ ਬਾਖੂ ਵੀ ਸਾਭਿਆ ਹੈ ਸੱਚੇ ਪਾਤਸ਼ਾਹ ਦੀ ਬਾਣੀ ਦੇ ਨਾਲ ਤੁਸੀਂ ਜੁੜੇ ਹੋ ਕਿਉਂਕਿ ਪਹਿਲੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜਗਤ ਜਲੰਦੇ ਦਾ ਪਰਮਣ ਕੀਤਾ ਵਖ ਵਖ ਹਿੱਸਿਆਂ ਦੇ ਵਿੱਚ ਗਏ ਜਿੱਥੇ ਵੀ ਗੁਰੂ ਨਾਨਕ ਸਾਹਿਬ ਜੀ ਗਏ ਉੱਥੇ ਸੰਗਤ ਕਾਇਮ ਹੋਈ ਜਿੱਥੇ ਬੈਠੇ ਗੁਰੂ ਸਾਹਿਬ ਉੱਥੇ ਸੰਗਤ قائم ਹੋਈ ਭਾਵੇਂ ਕਿ ਸਰੀਰ ਕਰਕੇ ਗੁਰੂ ਪਾਤਸ਼ਾਹ ਉਸ ਥਾਂ ਤੋਂ ਅੱਗੇ ਚਲੇ ਗਏ ਪਰ ਉਹ ਸੰਗਤ ਨੂੰ ਹਰੇਕ ਥਾਂ ਦੇ ਉੱਤੇ ਸ਼ਬਦ ਨਾਲ ਜੋੜ ਕੇ ਗਏ ਬਾਣੀ ਦੇ ਨਾਲ ਜੋੜ ਕੇ ਗਏ ਬਾਅਦ ਵਿੱਚ ਵੀ ਸੰਗਤ ਸ਼ਬਦ ਦੇ ਰਾਹੀ ਬਾਣੀ ਦੇ ਰਾਹੀ ਗੁਰੂ ਨਾਨਕ ਸਾਹਿਬ ਦੇ ਨਾਲ ਜੁੜੀ ਰਹੀ ਉਹਦੇ ਤੋਂ ਬਾਅਦ ਕੁਝ ਥਾਵਾਂ ਦੇ ਉੱਤੇ ਮੇਰੀ ਪੀੜੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਵੀ ਗਏ ਔਰ ਉਹਦੇ ਤੋਂ ਬਾਅਦ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਵੀ ਬਹੁਤ ਥਾਵਾਂ ਦੇ ਉੱਤੇ ਗਏ ਸੰਗਤਾਂ ਨੂੰ ਫੇਰ ਮਿਲੇ ਤੇ ਜਿਹੜੀ ਗੁਰਸਿੱਖੀ ਬਹੁਤ ਜ਼ਿਆਦਾ ਪਰਫੁੱਲਤ ਹੋ ਚੁੱਕੀ ਸੀ ਉਸ ਸਿੱਖੀ ਨੂੰ ਹੋਰ ਚੜ੍ਹਦੀ ਕਲਾ ਦੇ ਵਿੱਚ ਲਿਜਾਣ ਦੇ ਲਈ ਦੁਬਾਰਾ ਤੋਂ ਯਤਨ ਕੀਤੇ ਗਏ। ਤੋਂ ਮੈਂ ਇਹ ਮਹਿਸੂਸ ਕਰਦਾ ਹਾਂ ਸਿੱਖ ਦੁਨੀਆ ਦੇ ਕਿਸੇ ਵੀ ਹਿੱਸੇ ਦੇ ਵਿੱਚ ਬੈਠਾ ਹੋਵੇ ਜਾਂ ਦੇਸ਼ ਦੇ ਕਿਸੇ ਵੀ ਹਿੱਸੇ ਦੇ ਵਿੱਚ ਬੈਠਾ ਹੋਵੇ ਸਿੱਖ ਮੀਨ ਸਿੱਖ ਆਪਾਂ ਸਾਰੇ ਗੁਰ ਭਾਈ ਹਾਂ ਇਹ ਸਾਡੀਆਂ ਭੈਣਾਂ ਕਿਉਂਕਿ ਸਾਨੂੰ ਸਾਡੇ ਗੁਰੂ ਨੇ ਇੱਕ ਪਰਿਵਾਰ ਬਣਾਇਆ ਹੈ ਸਾਂਝਾ ਪਰਿਵਾਰ ਅਸੀਂ ਅਨੰਦਪੁਰ ਸਾਹਿਬ ਦੇ ਵਾਸੀ ਤੁਸੀਂ ਅਸੀਂ ਸਾਰੇ ਇਸ ਕਰਕੇ ਅਸੀਂ ਇੱਕ ਪਰਿਵਾਰ ਤੇ ਜਦੋਂ ਆਪਣੇ ਪਰਿਵਾਰ ਦੇ ਵਿੱਚ ਆਣ ਕੇ ਬੈਠੀਦਾ ਵਾ ਆਈਦਾ ਵਾ ਬਾਤ ਪਾਈਦੀ ਆ ਗੁਰੂ ਦੀ ਤਾਂ ਇਹ ਭਾਗਾ ਵਾਲੀ ਗੱਲ ਹੁੰਦੀ ਕਿਉਂਕਿ ਮੈਂ ਇਹ ਵੀ ਜਾਣਦਾ ਕਿ ਜਦੋਂ ਕਲਗੀਧਰ ਪਾਤਸ਼ਾਹ ਅਨੰਦਪੁਰ ਸਾਹਿਬ ਸਨ ਔਰ ਗੁਰੂ ਤੇਗ ਬਹਾਦਰ ਜੀ ਪਾਤਸ਼ਾਹ ਦਿੱਲੀ ਚਾਂਦਨੀ ਚੌਂਕ ਸ਼ਹੀਦੀ ਦੇਣ ਆਏ ਸਤਿਗੁਰੂ ਜੀ ਦੇ ਧੜ ਦਾ ਜਿਹੜਾ ਸस्कार ਕੀਤਾ ਹੈ ਇਹ ਕੋਈ ਸਧਾਰਨ ਗੱਲ ਨਹੀਂ 350 ਸਾਲਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸ਼ਹੀਦੀ ਸ਼ਤਾਬਦੀ ਹੋਣ ਵਾਲੀ ਹੈ ਨਾਲ ਹੀ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਭਾਈ ਦਿਆਲਾ ਜੀ ਦੀ ਸ਼ਹੀਦੀ ਜਦੋਂ ਗੁਰੂ ਸਾਹਿਬ ਨੇ ਸ਼ਹਾਦਤ ਦਿੱਤੀ ਦਿੱਲੀ ਦੇ ਚਾਂਦਨੀ ਚੌਕ ਦੇ ਵਿੱਚ ਧਾਰਮਿਕ ਆਜ਼ਾਦੀ ਲਈ ਤਿਰਕ ਜੰਜੂ ਦੀ ਰਾਖੀ ਲਈ ਤਾਂ ਵਕਤ ਦੀ ਹਕੂਮਤ ਨੇ ਐਲਾਨ ਕੀਤਾ ਸੀ ਕਿ ਗੁਰੂ ਸਾਹਿਬ ਦੇ ਸਰੀਰ ਦਾ ਬਾਦ ਵਿੱਚ ਅਦਬ ਨਾ ਤਾ ਉਦੋਂ ਦੋ ਸਿੱਖਾਂ ਦਾ ਬੜਾ ਉੱਚੇ ਝਾਜੇ ਕਰਦਾ ਇੱਕ ਭਾਈ ਜੀਵਨ ਸਿੰਘ ਜਿਨ੍ਹਾਂ ਨੇ ਗੁਰੂ ਸਾਹਿਬ ਜੀ ਦੇ ਸੀਸ ਨੂੰ ਸੰਭਾਲਿਆ ਤੇ ਅਨੰਦਪੁਰ ਸਾਹਿਬ ਲਿਆਦਾ ਤੇ ਦੂਜੇ ਸਿੱਖ ਨੇ ਬਾਬਾ ਲੱਖੀ ਸ਼ਾਹ ਜੀ ਮਨਜਾਰਾ ਇਹ ਬੜੇ ਧਨਾੜ ਸਿੱਖ ਸਨ ਜਿੱਥੇ ਭਾਰਤ ਦੀ ਪਹਿਲੀ ਪਾਰਲੀਮੈਂਟ ਬਣੀ ਜਿੱਥੇ ਪਹਿਲਾਂ ਵਾਇਸ ਰਾਇਡ ਦਾ ਹਾਊਸ ਸੀ ਅੰਗਰੇਜ਼ਾਂ ਦੇ ਵੇਲੇ ਇਸ ਸਾਰੀ ਜਗਾ ਭਾਈ ਲੱਖੀ ਸ਼ਾਹ ਵਨਜਾਰੇ ਦੀ ਆ ਪਿੰਡ ਹੈ ਰਕਾਬਗੜ੍ਹ ਔਰ ਕਿੰਨਾ ਗੁਰੂ ਦਾ ਮਹਾਨ ਸਿੱਖ ਸੀ ਬਾਬਾ ਲੱਖੀ ਸ਼ਾਹ ਵਨਜਾਰਾ ਆਪਣੇ ਘਰ ਦੇ ਵਿੱਚ ਸਤ ਗੁਰੂ ਦੇ ਧੜ ਨੂੰ ਲਿਆਂਦਾ ਧੜ ਨੂੰ ਬਾਅਦਬ ਆਪਣੇ ਅੰਦਰ ਮਹਿਲ ਨੁਮਾ ਘਰ ਦੇ ਵਿੱਚ ਰੱਖ ਕੇ ਔਰ ਪੂਰੀ ਮਾਨ ਮਰਿਆਦਾ ਦੇ ਨਾਲ ਅੰਦਰ ਰੱਖਿਆ ਘਰ ਨੂੰ ਅੱਗ ਲਾਈ ਆਪਣੇ ਘਰ ਨੂੰ ਅੱਗ ਲਾਉਣੇ ਸੌਖੀ ਗੱਲ ਨਹੀਂ ਹੈ ਪਰ ਭਾਈ ਲੱਖੀ ਸ਼ਾਹ ਮਨਜਾਰਾ ਜੀ ਨੇ ਸਿੱਖੀ ਨੂੰ ਨਿਭਾਉਂਦਿਆਂ ਹੋਇਆਂ ਕਿ ਗੁਰੂ ਦੇ ਧੜ ਦਾ ਅਦਬ ਕਾਇਮ ਰੱਖੇ ਉਹਦੇ ਵਿੱਚ ਕੋਈ ਬੇਅਦਬ ਨਹੀਂ ਵਾਲੀ ਗੱਲ ਨਾ ਹੋਵੇ ਉਹਨਾਂ ਨੇ ਧੜ ਦਾ ਸਨਸਕਾਰ ਕਰਨ ਦੇ ਲਈ ਆਪਣੇ ਘਰ ਨੂੰ ਅੱਗ ਲਾਈ ਔਰ ਉਹਦੇ ਤੋਂ ਬਾਅਦ ਵੀ ਜਿੰਨੇ ਵੀ ਸਿੱਖਾਂ ਨੂੰ ਇਹ ਹਥਿਆਰ ਦਿੱਤੇ ਜਾਂਦੇ ਰਹੇ ਨੇ ਪਹਿਲਾਂ ਜਿਹੜਾ ਸਾਡਾ ਟੂਟ ਰੇਟ ਹੈ ਰੋੜ ਹੈ ਵਪਾਰ ਵਾਲਾ ਟਾਂਡੇ ਗੁਰਬਾਣੀ ਦੇ ਵਿੱਚ ਸ਼ਬਦ ਆਉਂਦਾ ਕੋ ਵਣਜਾਰੂ ਰਾਮ ਕੋ ਮੇਰਾ ਟਾਂਡਾ ਲਾਦਿਆ ਜਾਏ ਜਾਏ ਟਾਂਡੇ ਵਣਜਾਰਿਆਂ ਦੇ ਨਾਲ ਜੁੜੇ ਹੋਏ ਜਿੱਥੇ-ਜਿੱਥੇ ਵਣਜਾਰੇ ਜਾਂਦੇ ਸੀ ਉਹਨੂੰ ਟਾਂਡਾ ਕਹਿੰਦੇ ਸੀ ਉਹ ਕਾਫਲਿਆਂ ਦੇ ਰੂਪ ਦੇ ਵਿੱਚ ਚੱਲਦੇ ਸੀ ਔਰ ਸਿੱਖੀ ਦੀ ਬੜੀ ਸੇਵਾ ਕੀਤੀ ਹਥਿਆਰ ਸ਼ਾਸਤਰ ਵੀ ਬਣਾ ਕੇ ਦਿੱਤੇ ਗੁਰੂ ਸਾਹਿਬ ਜੀ ਦੇ ਗੁਰੂ ਪਰਿਵਾਰ ਦੇ ਸੁਨੇਹਾ ਸਿੱਖਾਂ ਦੇ ਇਧਰ ਉਧਰ ਪਹੁੰਚਾਉਣੇ ਔਰ ਹਰ ਵੇਲੇ ਸਿੱਖੀ ਦੀ ਚੜ੍ਹਦੀ ਕਲਾ ਦੇ ਲਈ ਤਤ ਪਰ ਰਹਿਣਾ ਇਹ ਵੀ ਇਨ੍ਹਾਂ ਸਿੱਖਾ ਦੇ ਕਿਸੇ ਹਾਇ ਬਾਬਾ ਬੰਦਾ ਸਿੰਘ ਬਹਾਦਰ ਕਿਉਂਕਿ ਬਾਬਾ ਮੱਖਣਸ਼ਾਲ ਬਾਣੇ ਦਾ ਵੀ ਜਗਤ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਸਿੱਖ ਜਿਨ੍ਹਾਂ ਨੇ ਸ਼ਹੀਹ ਮਸੰਦ ਨੂੰ ਬੰਨਿਆ ਸੀ ਉੱਥੇ ਬਾਬੇ ਬਕਾਣੇ ਜਦੋਂ ਉਹਨੇ ਗੁਰੂ ਸਾਹਿਬ ਤੇ ਗੋਲੀ ਚਲਾਈ ਸੀ ਬਾਬਾ ਬੰਦਾ ਸਿੰਘ ਬਹਾਦਰ ਦੇ ਵੇਲੇ ਜਿਵੇਂ ਜਿਵੇਂ ਸਾਡੀ ਫੌਜ ਵਧੀ ਗਈ ਉਹਨਾਂ ਨੂੰ ਹਥਿਆਰਾਂ ਦੀ ਲੋੜ ਸੀ ਤੇ ਇਹ ਬਹੁਤੇ ਹਥਿਆਰ ਜਿਹੜੇ ਆ ਇਹ ਬਣਜਾਰੇ ਸਿੱਖਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਦੀ ਫੌਜ ਨੂੰ ਉਪਲਬਧ ਕਰਵਾਏ ਨੇ ਤਾਂ ਇਹ ਮੰਨ ਵਾਲੀ ਗੱਲ ਆ ਇਹ ਤੁਹਾਡੇ ਲਈ ਫਖਰ ਵਾਲੀ ਗੱਲ ਆ ਕਿ ਤੁਸੀਂ ਗੁਰੂ ਕਾਲ ਤੋਂ ਹੀ ਗੁਰੂ ਨਾਨਕ ਦੇ ਘਰ ਦੇ ਵਿੱਚ ਸਤਕਾਰੇ ਗਏ ਹੋ ਗੁਰੂ ਨਾਨਕ ਦੇ ਘਰ ਦੇ ਵਿੱਚ ਪਰਵਾਰ ਹੋਏ ਹੋ ਆਪਾਂ ਜਿਹੜੀ ਗੁਰੂ ਕਾਲ ਤੋਂ ਸਾਜ ਹੈ ਇਹਨੂੰ ਹਮੇਸ਼ਾ ਹੋਰ ਜ਼ਿਆਦਾ ਗੁੜੀ ਬਣਾਉਣਾ ਹੈ ਆਪਾਂ ਸਾਜ ਨੂੰ ਹੋਰ ਜ਼ਿਆਦਾ ਵਧਾਉਣਾ ਵਾ ਔਰ ਕਾਜੀ ਇਹਦਾ ਨਹੀਂ ਸਮਝਣਾ ਹੈ ਕਿ ਅਸੀਂ ਜੇ ਪੰਜਾਬ ਤੋਂ ਥੋੜਾ ਦੂਰ ਬੈਠੇ ਆ ਤੇ ਦੂਰਵਾ ਨਹੀਂ ਸਿੱਖ ਕਦੀ ਗੁਰੂ ਤੋਂ ਜਾਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਾਂ ਸਾਡੇ ਕੇਂਦਰੀ ਅਸਥਾਨ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦਰਬਾਰ ਸਾਹਿਬ ਤੋਂ ਕਦੀ ਦੂਰ ਨਹੀਂ ਹੈ ਤੁਹਾਡੇ ਲਈ ਹਰ ਸਿੱਖ ਦੇ ਅੰਦਰ ਮੁਹੱਬਤ ਹੈ ਕਿਉਂਕਿ ਤੁਹਾਡੇ ਦਿਲਾ ਦੇ ਵਿੱਚ ਗੁਰੂ ਲਈ ਬਹੁਤ ਇਸ਼ਕ ਹੈ ਪਿਆਰ ਹੈ ਔਰ ਤੁਸੀਂ ਵੀ ਆਪਣੇ ਗੁਰਦੁਆਰਿਆਂ ਦੇ ਦਰਸ਼ਨਾਂ ਦੇ ਲਈ ਪੰਜਾਬ ਵਿੱਚ ਜਾਂਦੇ ਹੋ ਬੱਚਿਆਂ ਨੂੰ ਲੈ ਕੇ ਜਾਂਦੇ ਹੋ ਇਸ ਸਾਜ ਨੂੰ ਹਮੇਸ਼ਾ ਬਣਾ ਕੇ ਰੱਖਣਾ ਮੈਂ ਪਿਛਲੇ ਮਹੀਨੇ ਹੀ ਤੇਲੰਗਾਨਾ ਗਿਆ ਸੀ ਉੱਥੇ ਹైదరాబాద్ ਦੇ ਨੇੜੇ ਇੱਕ ਪਿੰਡ ਬਾ ਸਾਰਾ ਬਨਜਾਰੇ ਸਿੱਖਾਂ ਦਾ ਪਿੰਡ ਬਾ ਗਾਚੂ ਗਾਚੂ ਬਾਈ ਡਾਂਡਾ ਉਹ ਜਿਹੜਾ ਪਿੰਡ ਆ ਉਹ ਭਾਵੇਂ ਬੰਦੇ ਕੋਈ ਅਮੀਰ ਨਹੀਂ ਸਰ ਧਨ ਕਰ ਪਰ ਸਿੱਖੀ ਕਰਕੇ ਬੜੇ ਅਮੀਰ ਗੁਰਦੁਆਰੇ ਮੈਂ ਦੇਖਿਆ ਉਹਨਾਂ ਦੇ ਬੱਚੇ ਜਦੋਂ ਮੈਂ ਗਿਆ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਸਾਰਾ ਪਿੰਡ ਲੰਗਰਾਂ ਦੀ ਤਿਆਰੀ ਕਰਦਾ ਸੀ ਸੇਵਾ ਕਰਦਾ ਰਿਹਾ ਸ਼ਾਮ ਨੂੰ ਜਦੋਂ ਸਮਾਗਮ ਸੀ ਛੋਟੇ ਛੋਟੇ ਬੱਚੇ ਨਗਾਰੇ ਵਜਾ ਰਹੇ ਇੱਕ ਵੀ ਬੱਚਾ ਮੈਨੂੰ ਉਹਨਾਂ ਦਾ ਮੋਨਾ ਨਜ਼ਰ ਨਹੀਂ ਆਇਆ ਭਾਵੇਂ ਉਹਨਾਂ ਦੇ ਲਈ ਕਈ ਮੁਸੀਬਤਾਂਆਂ ਆ ਉੱਥੇ ਬਹੁਤ ਸਾਰੀਆਂ ਮੁਸ਼ਕਲਾਂ ਪਰ ਗੁਰੂ ਦੀ ਸਿੱਖੀ ਨੂੰ ਉਹਨਾਂ ਨੇ ਦਿਲ ਦੇ ਨਾਲ ਲਾ ਕੇ ਰੱਖਿਆ ਹੋਇਆ ਔਰ ਇੱਥੇ ਵੀ ਜਦੋਂ ਮੈਂ ਆਇਆ ਮੈਨੂੰ ਦੱਸਿਆ ਗਿਆ ਕਿ ਇੱਥੇ ਸਿੱਖ ਬਣਜਾਰੇ ਸਿੱਖ ਬਹੁਤ ਜ਼ਿਆਦਾ ਨੇ ਗੁਰੂ ਦੀ ਸਿੱਖੀ ਨਾਲ ਪ੍ਰੇਮ ਕਰਦੇ ਨੇ ਖੇਤੀ ਕਰਦੇ ਨੇ ਨੌਕਰੀ ਵੀ ਕਰਦੇ ਨੇ ਕੁਝ ਆਪਣੇ ਕੰਮ ਧੰਦੇ ਕਰਦੇ ਨੇ ਤੇ ਸਾਰਾ ਕੁਝ ਕਰਦੇ ਆ ਗੁਰੂ ਦੇ ਨਾਮ ਜੁੜੇ ਨੇ ਗੁਰਬਾਣੀ ਸਿਧਾਂਤਾਂ ਨੂੰ ਮੰਨਦੇ ਨੇ ਇਤਿਹਾਸ ਦੇ ਨਾਲ ਊਤਪੋਤ ਨੇ ਇਤਿਹਾਸ ਨੂੰ ਸਮਝਦੇ ਨੇ ਤਾਂ ਮੈਨੂੰ ਖੁਸ਼ੀ ਹੋ ਆਪਾਂ ਸਾਰਿਆਂ ਦੀ ਇਹ ਕੋਸ਼ਿਸ਼ ਹੋਣੀ ਚਾਹੀਦੀ ਆ ਆਪਾਂ ਸਿੱਖ ਸਿਰਫ ਸਿੱਖ ਵਾ ਮੈਂ ਤੁਸੀਂ ਪੰਜਾਬ ਵਿੱਚ ਰਹਿਣ ਵਾਲੇ ਸਿੱਖ ਇਥੋਂ ਤੱਕ ਕੇ ਸਿੱਖ ਤੇ ਪਾਕਿਸਤਾਨ ਦੇ ਵਿੱਚ ਵੀ ਬੜੇ ਨੇ ਮੈਂ ਉੱਥੇ ਗਿਆ ਮੈਂ ਅਕਤੂਬਰ ਮਹੀਨੇ ਦੇ ਵਿੱਚ ਉੱਥੇ ਵੀ ਇਹ ਖਾਸੀਅਤ ਆ ਇੱਕ ਸਿੱਖ ਮੁੰਨਾ ਨਹੀਂ ਉੱਥੇ ਵੀ ਗੁਰਬਾਣੀ ਦੇ ਨਾਲ ਉਹ 13 ਸਾਲ ਦੀ ਉਮਰ ਤੋਂ ਬੱਚੇ ਨੂੰ ਜੋੜਦੇ ਤੋਂ ਸਿੱਖ ਹੋਣ ਵਰਲਡ ਵਾਈਡ ਹੋ ਗਏ ਨੇ ਸਾਰੀ ਦੁਨੀਆ ਦੇ ਵਿੱਚ ਨੇ ਕੋਨੇ-ਕੋਨੇ ਦੇ ਵਿੱਚ ਨੇ ਅਕਾਲ ਤਖਤ ਸਾਹਿਬ ਸਾਡਾ ਧੁਰਾ ਵਾ ਇਹਦੇ ਰਾਹੀਂ ਆਪਾਂ ਇੱਕ ਮੁੱਢ ਰਣ ਮੈਂ ਬਾਅਦ ਵਿੱਚ ਵੀ ਤੁਹਾਡੇ ਪਿੰਡਾਂ ਦੇ ਵਿੱਚ ਤੁਹਾਡੇ ਇਲਾਕਿਆਂ ਦੇ ਵਿੱਚ ਆਉਂਦਾ ਰਹਿਾਂਗਾ ਆਪਾਂ ਗੁਰਮਤਿ ਦੀ ਜਿਹੜੀ ਸਾਝ ਆ ਇਹਨੂੰ ਪਾਉਂਦੇ ਰਹਿਾਂਗੇ ਕਿਉਂਕਿ ਜੁੜਨਾ ਅਸੀਂ ਸ਼ਬਦ ਨਾਲ ਹੈ ਸਰੀਰਾਂ ਨਾਲ ਨਹੀਂ ਹੈ ਸਰੀਰਾਂ ਦਾ ਮੇਲ ਸਦੀਵੀ ਮੇਲ ਨਹੀਂ ਹੁੰਦਾ ਇੱਕ ਸਰੀਰ ਇੱਕ ਥਾਂ ਤੇ ਆ ਮੈਂ ਮੰਨ ਲਵਾਂ ਇੱਥੇ ਆਇਆ ਤੇ ਇੱਥੇ ਹੀ ਆ ਦੂਜੀ ਥਾਂ ਤੇ ਨਹੀਂ ਹੋ ਸਕਦਾ ਪਰ ਜਿਹੜਾ ਸ਼ਬਦ ਵਾ ਉਹ ਹਰ ਥਾਂ ਦੇ ਉੱਤੇ ਆ ਗੁਰ ਮੇਰਾ ਸੰਗ ਸਦਾ ਹੈ ਨਾਲੇ ਗੁਰੂ ਹਮੇਸ਼ਾ ਨਾਲ ਆ ਉਹ ਕਿਹੜਾ ਗੁਰੂ ਆ ਜਿਹੜਾ ਹਮੇਸ਼ਾ ਨਾਲ ਆ ਉਹ ਗੁਰੂ ਆ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ ਗੁਰ ਬਾਣੀ ਕਹੇ ਸੇਵਕ ਜਨ ਮਾਨੈ ਪਰ ਤਖ ਗੁਰੂ ਨਿਸਤਾਨ ਤੋ ਆਪਣਾ ਨਿਸ਼ਚਾ ਪੱਕਾ ਰੱਖਣਾ ਹੈ ਆਪਣੇ ਬੱਚੇ ਬੱਚੇ ਨੂੰ ਦੱਸਣਾ 10 ਪਾਤਸ਼ਾਹੀਆਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਡੇ ਗੁਰੂ ਨੇ ਤੇ ਗੁਰੂ ਗ੍ਰੰਥ ਸਾਹਿਬ ਦੀ ਤਾਪਿਆ ਆਤਮਾ ਗੁਰੂ ਗ੍ਰੰਥ ਵਿੱਚ ਤੇ ਸਰੀਰ ਗੁਰੂ ਪੰਥ ਵਿੱਚ ਆਪਾਂ ਤੁਸੀਂ ਸਾਰੇ ਗੁਰੂ ਪੰਥ ਦਾ ਹਿੱਸਾ ਵਾਂ ਸਮੂਹਾਕ ਰੂਪ ਦੇ ਵਿੱਚ ਗੁਰੂ ਦਾ ਸਰੀਰ ਗੁਰੂ ਪੰਥ ਹੈ ਜਿਹੜਾ ਪੰਥ ਚੜ੍ਹਦੀ ਕਲਾ ਚ ਰਹਿੰਦਾ ਹੈ ਜਿਹੜਾ ਪੰਥ ਵੀ ਜੁਗੋ ਜੁਗ ਅਟਲ ਹੈ ਜਿਹੜਾ ਪੰਥ ਹਮੇਸ਼ਾ ਗੁਰੂ ਗ੍ਰੰਥ ਸਾਹਿਬ ਦੀ ਤਾਬਿਆਂ ਚੱਲ ਕੇ ਸਰਬੱਤ ਦੇ ਭਲੇ ਦੇ ਮਾਨਵਤਾ ਦੇ ਭਲੇ ਦੇ ਮਨੁੱਖਤਾ ਦੇ ਭਲੇ ਦੇ ਉਹ ਕਾਰਜ ਕਰਦਾ ਅੱਜ ਗੁਰੂ ਦਾ ਸਰੀਰ ਬਣ ਕੇ ਗੁਰੂ ਕਾ ਪੰਥ ਹਰ ਪਾਸੇ ਵਿਚਰਦਾ ਹੈ ਤੋ ਆਪਾਂ ਗੁਰੂ ਗ੍ਰੰਥ ਸਾਹਿਬ ਤੇ ਭਰੋਸਾ ਰੱਖਣਾ ਏਕ ਰੱਖਣੀਆ ਕੋਈ ਪਖੰਡੀ ਆ ਜਾਵੇ ਕੋਈ ਢੋਂਗੀ ਆ ਜਾਵੇ ਉਹ ਹੀ ਯਤਨ ਕਰੇ ਕਿ ਮੈਂ ਗੁਰੂ ਹਾਂ ਜਾਂ ਆਪਣੇ ਨਾਲ ਜੋੜਨ ਦੀ ਕੋਈ ਗੱਲ ਕਰੇ ਸਿੱਖ ਨੇ ਹਮੇਸ਼ਾ ਚੇਤਿਆਂ ਦੇ ਵਿੱਚ ਰੱਖਣਾ ਸਾਡੇ ਗੁਰੂ ਨੇ ਸਾਨੂੰ ਲਿਖ ਕੇ ਦੱਸਿਆ ਕਿ ਬਾਣੀ ਗੁਰੂ ਹੈ ਸ਼ਬਦ ਗੁਰ ਪੀਰਾ ਗਹਿਰ ਗੰਭੀਰਾ ਬਿਨ ਸ਼ਬਦ ਹੈ ਜਗ ਬੋਹਰਾਂ ਨੂੰ ਤਾਂ ਇਹ ਗੱਲ ਚੇਤਿਆ ਚ ਰੱਖੀ ਨਾ ਦੂਜੀ ਗੱਲ ਆਪਣੀ ਬੋਲੀ ਮਦਰ ਲੈਂਗੁਏਜ ਪੰਜਾਬੀ ਜੇ ਦੀ ਲਿਪੀ ਗੁਰਮੁਖੀ ਆ ਇਹਦੇ ਨਾਲ ਤੁਸੀਂ ਜੁੜੇ ਹੋ ਮੈਨੂੰ ਪਤਾ ਹੈ ਆਪਣੇ ਬੱਚਿਆਂ ਨੂੰ ਵੀ ਜੋੜਨਾ ਹੈ ਸਕੂਲਾਂ ਦੇ ਵਿੱਚ ਨਹੀਂ ਹੈ ਵੱਖਰੀ ਗੱਲ ਪਰ ਮਾਂ ਬੱਚੇ ਦਾ ਪਹਿਲਾ ਸਕੂਲ ਆ ਮਾਂ ਖੁਦ ਪੰਜਾਬੀ ਸਿੱਖੇ ਤੇ ਬੱਚਿਆਂ ਨੂੰ ਪੰਜਾਬੀ ਸਿਖਾਏ ਊੜਾ ਐੜਾ ਈੜੀ ਸੱਸਾਹਾ ਜਿਹੜੇ ਬੱਚੇ ਪੰਜਾਬੀ ਸਿੱਖ ਜਾਣਗੇ ਉਹ ਸੌਖਾ ਵਿਸੇ ਨਾਲ ਜੁੜ ਜਾਣਗੇ ਕਿਉਂਕਿ ਸਾਡੀ ਬਾਣੀ ਦੀ ਲਿਪੀ ਗੁਰਮੁਖੀ ਆ ਜੇ ਆਪਾਂ ਸੌਖਾ ਬਾਣੀ ਦੇ ਨਾਲ ਜੁੜਨਾ ਹੈ ਸਮਝਣਾ ਹੈ ਬਾਣੀ ਨੂੰ ਤਾਂ ਗੁਰਮੁਖੀ ਆਉਣੀ ਚਾਹੀਦੀ ਆ ਪੰਜਾਬੀ ਆਉਣੀ ਚਾਹੀਦੀ ਆ ਤਾਂ ਮੇਰੀ ਆਪ ਜੀ ਨੂੰ ਅਪੀਲ ਆ ਤੁਸੀਂ ਪੰਜਾਬੀ ਬੋਲਦੇ ਹੋ ਮੈਂ ਸੁਣਿਆ ਸੋਹਣੀ ਪੰਜਾਬੀ ਬੋਲਦੇ ਹੋ ਲਹਿਜਾ ਬੜਾ ਚੰਗਾ ਵਾ ਸਾਰੀਆਂ ਬੋਲੀਆਂ ਬਾਕੀ ਸਿੱਖ ਲਓ ਮਾੜੀ ਗੱਲ ਨਹੀਂ ਪਰ ਆਪਣੀ ਕੌਮੀ ਸਿੱਖ ਹੋਣ ਕਰਕੇ ਬੋਲੀ ਗੁਰਮੁਖੀ ਪੰਜਾਬੀ ਇਹ ਆਪਾਂ ਆਪਣੇ ਬੱਚਿਆਂ ਨਾਲ ਪੰਜਾਬੀ ਚ ਗੱਲ ਕਰਨੀ ਤੇ ਉਹਨਾਂ ਨੂੰ ਪੰਜਾਬੀ ਆਪਾਂ ਸਿਖਾਉਣੀ ਆ ਤਾਂ ਕਿ ਉਹ ਮੂਲ ਦੇ ਨਾਲ ਜੁੜੇ ਰਹਿਣ ਤੀਜੀ ਗੱਲ ਇਤਿਹਾਸ ਤਵਾਰੀ ਇਤਿਹਾਸ ਲਿਖਿਆ ਨਾ ਬਾਬਾ ਲਖੀਸ਼ਾ ਵਨਜਾਰੇ ਦਾ ਬਾਬਾ ਮੰਖੜਸ਼ਾਲ ਬਾਣਾ ਜੀ ਦਾ ਹੋਰ अनेका ਗੁਰੂ ਕੇ ਸਿੱਖਾਂ ਦਾ ਅੱਜ ਮੈਂ ਇਤਿਹਾਸ ਦੇ ਰਾਂਝ ਤੁਹਾਡੇ ਨਾਲ ਸਾਂਝ ਪਾਈ ਇਹ ਸਾਂਝ ਪੀਂਡੀ ਹੈ ਪੱਕੀ ਹੈ ਇਹਦੇ ਲਈ ਜ਼ਰੂਰੀ ਆ ਆਪਾਂ ਆਪਣੇ ਬੱਚਿਆਂ ਨੂੰ ਇਤਿਹਾਸ ਦੀਆਂ ਸਾਖੀਆਂ ਉਹ ਜ਼ਰੂਰ ਦੱਸਿ ਭਈ ਕੌਣ ਹੈ ਜਿੰਨੇ ਸਿੱਖੀ ਦੇ ਲਈ ਖੋਪਰੀ ਲਵਾਈ ਭਾਈ ਤਰਨ ਸਿੰਘ ਕੌਣ ਹੈ ਜਿਨ ਨੇ ਸਿੱਖੀ ਲਈ ਬੰਦ ਬੰਦ ਕਟਵਾਇਆ ਭਾਈ ਮਹੀ ਸਿੰਘ ਨੇ ਕੌਣ ਹੈ ਜਿਹੜਾ ਸਿੱਖੀ ਦੇ ਲਈ ਆਰੇ ਦੇ ਨਾਲ ਚੀਰਿਆ ਗਿਆ ਦਿੱਲੀ ਦੀ ਧਰਤੀ ਤੇ ਭਾਈ ਮਤੀ ਦਾਸ ਅਰਦਾਸ ਕਰਦੇ ਹੈ ਤੋਂ ਬੱਚਿਆਂ ਨੂੰ ਇਤਿਹਾਸ ਵੀ ਵਸੇ ਇਤਿਹਾਸ ਜਿੰਦਾ ਕੌਮਾਂ ਦੀ ਜਿੰਦ ਜਾਨ ਇਤਿਹਾਸ ਭੁੱਲ ਜਾਣ ਵਾਲੀ ਨਾ ਕੌਮਾਂ ਖਤਮ ਹੋ ਜਾਂਦੀਆਂ ਨੇ ਤੇ ਸਾਡਾ ਤੇ ਬੜਾ ਸ਼ਾਨਾਮਤਾਦ ਇਤਿਹਾਸ ਤੋਂ ਬੱਚਿਆਂ ਨੂੰ ਇਤਿਹਾਸ ਨਾਲ ਜੋੜੀ ਆਪਾਂ ਸਾਗੇ ਚੌਥੀ ਗੱਲ ਜਿੱਥੇ ਵੀ ਰਹੀਏ ਇੱਕ ਪਰਿਵਾਰ ਵਾਂਗ ਰਹੇ ਇੱਕ ਸਿੱਖ ਦੇ ਦੁੱਖ ਸੁੱਖ ਦੇ ਵਿੱਚ ਸ਼ਾਮਲ ਹੋਏ ਉਹਦੇ ਦੁੱਖ ਸੁੱਖ ਨੂੰ ਆਪਣਾ ਦੁੱਖ ਸੁੱਖ ਮੰਨੀ ਕਿਸੇ ਸਿੱਖ ਨੂੰ ਇਹ ਲੱਗੇ ਨਾ ਕਿ ਮੈਂ ਕੱਲਾ ਵਾਂ ਕੋਈ ਮੁਸ਼ਕਲ ਪਵੇ ਉਹਨੂੰ ਲੱਗੇ ਕਿ ਮੈਂ ਕੱਲਾ ਵਾਂ ਨਹੀਂ ਉਹਨੂੰ ਜਦੋਂ ਆਣ ਕੇ ਆਪਾਂ ਮਿਲ ਗਏ ਤਰਵਾਸ ਦੇਈਏ ਜਾਂ ਮਦਦ ਕਰੀਏ ਉਹਨੂੰ ਹੋਵੇ ਕਿ ਨਹੀਂ ਮੈਂ ਕੱਲਾ ਨਹੀਂ ਇਹ ਗੁਰੂ ਖਾਲਸਾ ਪੰਥ ਸਾਂਝਾ ਪਰਿਵਾਰ ਮੇਰੇ ਨਾਲ ਪੰਜਾਬ ਤੋਂ ਦੂਰ ਤੇ ਇਹ ਹੋਰ ਜ਼ਿਆਦਾ ਜ਼ਰੂਰੀ ਹੋ ਕਿ ਆਪਾਂ ਆਪਸ ਦੇ ਵਿੱਚ ਇੱਕ ਮੁੱਠ ਰਹੀ ਜੁੜੇ ਰਹੀ ਸਾਡੀ ਤਾਕਤ ਇੱਕ ਮੁੱਠ ਹੋਣ ਵਿੱਚ ਹੈ ਤੋੜਨ ਵਾਲੇ ਵੀ ਬਥੇਰੇ ਹੋਣਗੇ ਫੁੱਟ ਪਾਉਣ ਵਾਲੇ ਵੀ ਬਥੇਰੇ ਹੋਣਗੇ ਪਰ ਆਪਾਂ ਨਹੀਂ ਟੁੱਟਣਾ ਹੈ ਕਿਉਂਕਿ ਸਾਨੂੰ ਸਾਡੇ ਗੁਰੂ ਨੇ ਇੱਕ ਬਣਾਇਆ ਤੇ ਗੁਰੂ ਤੋਂ ਵੱਡਾ ਤੇ ਸਾਡੇ ਲਈ ਕੋਈ ਨਹੀਂ ਹੈ ਕੋਈ ਵੀ ਗੁਰੂ ਗਿਆਨ ਧਿਆਨ ਕਿਸ ਕਰਮ ਨਾ ਜਾਣਾ ਸਾਰ ਨਾ ਜਾਣਾ ਤੇਰੀ ਸਭ ਤੇ ਵੱਡਾ ਸਤਗੁਰ ਨਾਨਕ ਜਿਨ ਕਲ ਰਾਖੀ ਜਦੋਂ ਗੁਰੂ ਨੇ ਇੱਕ ਬਣਾਇਆ ਤੇ ਅਸੀਂ ਕਦੀ ਕਿਸੇ ਦੇ ਪਿੱਛੇ ਨਹੀਂ ਲੱਗਣਾ ਇੱਕ ਰਹਿਣਾ ਹੈ ਇੱਕ ਮੁੱਠ ਸਾਡੀ ਤਾਕਤ ਹੀ ਇਹਦੇ ਵਿੱਚ ਗੁਰਬਾਣੀ ਦਾ ਸ਼ਬਦ ਕਹਿ ਕੇ ਮੈਂ ਸਮਾਪਤ ਭਈ ਜੇ ਤੇ ਇੱਕ ਰਵਾਂਗੇ ਤੇ ਇੱਕ ਨਾਲ ਜੁੜੇ ਰਵਾਂਗੇ ਤੇ ਫੇਰ ਅਸੀਂ ਸੋਹਣੇ ਆ ਜਗੇ ਆ ਗੁਰੂ ਦੇ ਘਰੇ ਸੁਖ ਲੈ ਜਦੋਂ ਸਵੇਰੇ ਜਿੱਥੇ ਅਸੀਂ ਠਹਿਰੇ ਹਾਂ ਕਿ ਖੇਤਾਂ 'ਚ ਟਹਿਲ ਰਹੇ ਸੀ ਤੇ ਉੱਥੇ ਅੱਖ ਦਾ ਉੱਡਾ ਅੱਖ ਨੂੰ ਖਖੜੀ ਲੱਗਦੀ ਆ ਖਖੜੀ ਤੇ ਜਦੋਂ ਅੱਖ ਆਪਣੇ ਜੋਬਨ ਤੇ ਆਉਂਦਾ ਹੈ ਉਹਨੂੰ ਲੱਗੀ ਹੋਈ ਖਖੜੀ ਦੂਰ ਤੋਂ ਅੰਬੀ ਲੱਗਦੀ। ਅੱਖ ਦੇ ਨਾਲ ਜੁੜੀ ਹੋਵੇ ਤੇ ਖਖੜੀ ਵੀ ਅੰਬੀ ਲੱਗਦੀ। ਗੁਰੂ ਨੇ ਇਹ ਬਾਣੀ ਤੇ ਦ੍ਰਿਸ਼ਟਾਂਤਤਾ ਆਪਣੇ ਸਾਹਮਣੇ। ਖਖੜੀਆਂ ਸੁਹਾਗੀਆਂ ਲੱਗੜੀਆਂ ਅੱਕ ਖਖੜੀ ਵੀ ਪਾਤਸ਼ਾਹ ਕਹਿੰਦੇ ਨਿਰੀ ਅੰਬੀ ਲੱਗਦੀ ਆ ਜਿੰਨਾ ਚਿਰ ਤੱਕ ਅੱਖ ਦੇ ਨਾਲ ਜੁੜੀ ਬੇਰਾਵੀ ਸ਼ੋੜਾ ਢਣੀ ਸਿਓ ਨਾਨਕ ਸੈਸਾ ਪਰ ਜੇ ਕੋਈ ਮੱਜਾ ਮੁੰਜਾ ਚਾਰਦਾ ਖਖੜੀ ਨੂੰ ਛੋਟੀ ਮਾਰ ਦਵੇ ਉਹ ਪਾੜਦੀ ਹੈ ਟੁੱਟਦੀ ਹੈ ਤੇ ਉਹ ਰੇਜੇ ਰੇਜੇ ਹੋ ਕੇ ਟੁੰਬੇ ਟੁੰਬੇ ਹੋ ਕੇ ਹਵਾ ਦੇ ਵਿੱਚ ਉੱਡਦੀ ਹੈ ਜਿੰਨਾ ਚਿਰ ਤੱਕ ਇੱਕ ਮੁੱਠ ਹਾਂ ਤੇ ਗੁਰੂ ਦੇ ਨਾਲ ਜੁੜੇ ਹਾਂ ਅਸੀਂ ਸੋਹਣੇ ਪਰ ਜਦੋਂ ਗੁਰੂ ਤੋਂ ਟੁੱਟਦੇ ਹਾਂ ਸਾਡੀ ਇੱਕ ਮੁੱਠੀ ਤਾਂ ਟੁੱਟਦੀ ਆ ਅਸੀਂ ਵੇਚੇ-ਰੇਚੇ ਹੁੰਨੇ ਆ ਅਸੀਂ ਟੁਕੜੇ-ਟੁਕੜੇ ਹੁੰਨੇ ਆ ਫੇਰ ਜਿੱਧਰ ਦੀ ਹਵਾ ਉਧਰ ਹੀ ਤੁਰੇ ਫਿਰਦੇ ਸਿੱਖ ਇਦਾਂ ਦਾ ਨਹੀਂ ਹੁੰਦਾ ਵੀ ਹਵਾ ਦੇ ਮੁਤਾਬਕ ਬਦਲ ਜਾਵੇ ਸਿੱਖ ਦਾ ਇੱਕੋ ਹੀ ਧੜਾ ਉਹ ਵਾ ਗੁਰੂ ਪੰਥ ਉਹਦੇ ਵਿੱਚ ਹੀ ਰਹਿਣਾ ਆ ਨੀਤੀ ਮੁਤਾਬਕ ਚੱਲਣਾ ਹੈ ਦੇਖਣਾ ਹੈ ਅਰ ਹਮੇਸ਼ਾ ਕੌਮ ਦੀ ਚੜ੍ਹਦੀ ਕਲਾ ਲੋਚਣੀ ਆ ਆਪਣੇ ਇਹਨਾਂ ਪਰਿਵਾਰਾਂ ਦੀ ਇੱਥੇ ਰਹਿਣ ਵਾਲਾ ਆਪਣਾ ਭਾਈਚਾਰਾ ਇਹਦੀ ਚੜ੍ਹਦੀ ਕਲਾ ਲੋਚਦੇ ਆ ਪੰਥ ਦੀ ਚੜ੍ਹਦੀ ਕਲਾ ਲੋਚਦੇ ਆ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜੇ ਰਹਿਣਾ ਤੇ ਗੁਰੂ ਪੰਥ ਦਾ ਹਿੱਸਾ ਬਣਨਾ ਸੱਚੇ ਬਾਦਸ਼ਾਹ ਦੀ ਕਿਰਪਾ ਕਰਨ ਮਿਹਰ ਕਰਨ ਤੁਸੀਂ ਉਡੀਕ ਕੀਤੀ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਇਹ احسان ਮੰਨਦੇ ਆ ਮੈਂ ਕੱਲ ਆਉਣਾ ਸੀ ਨਹੀਂ ਆਇਆ ਕਿਉਂਕਿ ਕੱਲ ਮੇਰੀ ਪੀੜੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਹਾੜਾ ਸੀ ਅਕਾਲ ਤਖਤ ਸਾਹਿਬ ਤੇ ਉਹ ਮਨਾਇਆ ਜਾਂਦਾ ਤਾਂ ਕਰਕੇ ਨਹੀਂ ਆਇਆ ਕਿ ਆਉਦੀ ਆਪਾਂ ਮਾਫੀ ਮੰਗਦੇ ਆ ਅੱਗੇ ਤੋਂ ਕੋਈ ਸਮਾਗਮ ਹੋਏਗਾ ਤੇ ਫੇਰ ਆਵਾਂਗੇ ਆਪਾਂ ਮਿਲ ਕੇ ਰਹਿਗੇ ਇੱਕ ਮੋਟ ਰਹਿਗੇ ਆਓ ਗੁਰੂ ਦੀ ਬਾਣੀ ਦਾ ਇੱਕ ਬਚਨ ਆਪਾਂ ਸੰਗਤੀ ਰੂਪ ਦੇਵੇਂ ਸਾਰੇ ਦਿਲੋਂ ਉਹਦਾ ਪਾਠ ਕਰੀਏ ਤੇ ਗੁਰੂ ਚਰਨਾਂ ਦੇ ਨਾਲ ਸੱਚੇ ਬਾਦਸ਼ਾਹ ਦੇ ਨਾਲ ਆਪਾਂ ਜੁੜੀਏ ਸੱਚੇ ਬਾਦਸ਼ਾਹ ਅਮਰਤ ਮਈ ਬਾਣੀ ਦੇ ਰਾਹੀ ਸਾਨੂੰ ਜਿਹੜਾ ਉਪਦੇਸ਼ ਦਿੰਦੇ ਨੇ ਆਏ ਮੇਲ ਗੁਰ ਸਿੱਖ ਆਏ ਮੇਲ Pick ਸਤ ਗੁਰ ਪ੍ਰੀਤ ਗੁਰ ਸਿਖ ਮੁਖ ਪਾਏ ਸਤ ਗੁਰ ਪ੍ਰੀਤ ਗੁਰ ਸਿਖ ਮੁਖ ਪਾਏ ਸਿੱਖ ਹਣੰਦੇ ਗੁਰ ਸਿੱਖ ਹਣੰਦੇ ਗੁਰ ਸਿੱਖ ਹਣੰਦੇ ਗੁਰ ਸਿੱਖ ਹਣੰਦੇ ਇਹ ਸਿੱਖਾਂ ਨੇ ਆਪ ਸੀクレ ਬਰਸਤ ਪੇਸ਼ ਕਰਨ ਵਾਲੇ ਸਮੁਜ ਦੇ ਹੋਰ ਵੀ ਸਾਡੇ ਕੋਲ ਇਕੱਠੇ ਹੋਣ ਲਈ ਬਹੁਤ ਖੁਸ਼ ਸਾਹ ਵਾਸੀ ਆਨੰਦਪੁਰ ਸਾਹਿਬ ਦੇ ਪੰਜ ਪੁਕਾਰ ਇੱਕੋ ਜੇ ਪਾਉਨੇ ਆ ਅਮਰਿਤ ਛਕਾਉਣ ਵੇਲੇ ਪੰਜ ਬਾਣੀਆਂ ਕੋਈ ਬੜੀਆਂ ਜਾਂਦੀਆਂ ਤੋਂ ਅਸੀਂ ਇਕੱਠੇ ਹੀ ਆ ਇੱਕ ਮੁੱਠ ਰਹੀਏ ਅਤੇ ਹਮੇਸ਼ਾ ਹੀ ਗਰੀਬ ਲੋੜਵੰਦ ਕੋਈ ਸਾਡਾ ਜਰੂਰਤਮੰਦ ਭਰਾ ਹੋਵੇ ਆਪਣੇ ਇਲਾਕੇ ਚ ਵੀ ਆਪਣਾ ਦਸਵੰਧ ਉਥੇ ਲਾਈ ਸਿੱਧਾ ਉਹਦੀ ਮਦਦ ਕਰੀਏ ਆਪਾਂ ਸਾਡਾ ਕੋਈ ਜ਼ਰੂਰਤਮੰਦ ਭਰਾਵ ਦੀ ਧੀ ਦਾ ਵਿਆਹ ਹੋਵੇ ਤੇ ਆਪਣੀ ਧੀ ਸਮਝ ਕੇ ਆਪਣਾ ਫਰਜ਼ ਸਮਝ ਕੇ ਆਪਾਂ ਉਹਦੀ ਮਦਦ ਕਰੀਏ ਇਹੋ ਜੀਆਂ ਸਿੱਖਿਆਵਾਂ ਸਾਨੂੰ ਸਾਡੇ ਗੁਰੂ ਨੇ ਦਿੱਤੀਆਂ ਨੇ ਇਥੋਂ ਦੇ ਪ੍ਰਬੰਧਕਾਂ ਦਾ ਸਮੂਹ ਸੰਗਤ ਦਾ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਜੀ ਦਾ ਕੋਟਾਂ ਕੋਟ ਧੰਨਵਾਦ ਜੀ ਭੁੱਲ ਗਲਤੀ ਦੀ ਮਾਫੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ